Sat Sri Akal, welcome back to another episode Sran vlog 01 channel.
ਲੋ ਜੀ ਮਿੱਤਰੋ, ਚਾਚਾ ਤੇ ਆਂਟੀ ਤੇ ਬੀਬੀ ਚੱਲੇ ਟਰੈਕਟਰ ਤੇ ਮੱਥਾ ਟੇਕਣ ਗੁਰਦੁਆਰੇ ਬਈ। ਸਵੇਰ ਦੇ 5:30 ਹੋ ਗਏ ਨੇ ਵੀ ਆਪਾਂ ਵੀ ਉੱਠ ਖੜੀ ਸੀ। ਇੱਧਰ ਜਵਾਕ ਜਵੂਕ ਉੱਠ ਖੜੇ ਨੇ ਇੱਧਰ ਹੈ। ਦੇਖੋ ਜੀ, welcome ਲਿਖਿਆ ਪਿਆ ਆਪਣੇ ਇੱਧਰ। ਚੜਾ ਲੈਂਦੇ ਆ। ਦੇਖੋ ਬੀਬੀ ਤੋਂ ਚੜਿਆ ਨਹੀਂ ਜਾਂਦਾ ਜੀ, ਚੜਾਈ ਹੈ ਬੀਬੀ। MG NB 5502 4x4 ਆ ਵੀ ਇਹ। ਉੱਤੇ ਬੈਠੋ ਬੀਬੀ, ਗੇਰ ਨਾ ਪਾ ਦੇ ਕਿਤੇ ਉੱਧਰ। ਪਹਿਲਾਂ ਇੱਧਰੋਂ ਕਰ ਉਹ। ਹੁਣ ਮੈਂ ਪਿੱਛੇ ਨੂੰ ਕਰਕੇ ਫੂ ਉਹ। ਆ ਦੇਖੋ ਜੀ, welcome ਲਿਖਿਆ ਪਿਆ ਜੀ। ਇੱਧਰ ਬੰਦੇ ਉੱਠ ਖੜੇ ਨੇ ਜੀ, ਦੇਖੋ ਆਹ ਪਤਾ ਨੀ ਕਿਹੜਾ ਪਿਆ ਹੈਗਾ।
ਅਜਾ ਉਹ ਲਾਈਟ ਤੇ ਲੱਗ ਜਾਓ ਤਾਂ।
ਕੋਈ ਨਹੀਂ, ਬਸ ਚਲਾਂਗੇ। ਦੇਖੋ ਜੀ, ਪਤਾ ਨਹੀਂ ਕਈ ਬੰਦੇ ਨਾ ਵੀ ਰਾਤ ਨੂੰ 12 1 ਵਜੇ ਉੱਠ ਖੜੇ, ਪਤਾ ਨੀ ਕੀ ਬੁਲਬੁਲੇ ਮਾਰੀ ਜਾਣ। ਮਹਾ ਪਤਾ ਨਹੀਂ ਕੀ ਹੋ ਗਿਆ ਇਹ ਯਾਰ। ਮਹਾ ਆਹੋ, ਮੈਨੂੰ ਪਤਾ ਨਹੀਂ ਨਾ ਕੌਣ ਸੀ, ਮੈਂ ਦੇਖ ਲਈ ਸੀ ਜਦੋਂ ਤੋਂ ਮੂਵੀ ਦੇ। ਦੇਖੋ ਜੀ, ਆਹ ਪਈ ਆਪਣਾ ਬੰਦਾ
ਗਏ ਵੀ ਪਤਾ ਨਹੀਂ।
ਹੈਂ, ਮੈਂ ਤਾਂ ਨੀਂਦ ਪੂਰੀ ਆਪਣੇ ਕਿਹੜੇ ਰਾਤ ਬੁਲਬੁਲੇ ਮਾਰੀ ਜਾਂਦਾ ਰਾਤ ਨੂੰ 12 1 ਵਜੇ। ਦੇਖੋ ਜੀ, ਬੰਦਾ ਪਿਆ ਹੀ ਆਹ।
ਕਿੱਤੇ ਬਾਰੇ ਕਰਦਾ।
ਤੇ ਮਿੱਤਰੋ, ਹੁਣ ਵੀ ਆਪਾਂ ਪੈਂਦੇ ਆ ਤੇ ਫਿਰ ਆਪਾਂ ਤੁਹਾਨੂੰ ਮਿਲਦੇ ਆ ਰੈਸਟ ਕਰਨ ਤੋਂ ਬਾਅਦ। ਬ੍ਰੇਕਿੰਗ ਨਿਊਜ਼, ਤੇ ਗੈਬੀ ਤੇ ਬੋਈ ਵਿਚਕਾਰ ਹੋਈ ਆ ਲੜਾਈ ਬਹੁਤ ਹੀ ਭਿਆਨਕ। ਤੇ ਇੱਧਰ ਦੇਖੋ ਕੰਬਲ ਛਿੱਟ ਗਈ ਤੇ ਅੱਜ ਬੋਬੀ ਨੇ ਸਾਡਾ ਨਾਮ ਮਿੱਟੀ ਚ ਮਿਲਾ ਦਿੱਤਾ ਹੈਗਾ ਜੋੜ ਕੇ ਪਰਿਵਾਰ ਦਾ। ਤੇ ਠੋਲੂ ਜੀ, ਕੁਛ ਕਹਿਣਾ ਚਾਹਤੇ हैं आप जी? ਡਾਕਟਰ ਸਰ, ਕੁਛ ਕਹਿਣਾ ਚਾਹਤੇ ਹੋ ਆਪ?
बहन की डांग आपकी की आपकी बहन
ਦੇਖੋ ਵੀ ਦੁਬਾਰੇ ਹੁਣ ਦੁਬਾਰੇ ਫੇਰ ਲੜਾਈ ਹੋ ਰਹੀ ਹੈ ਨਾ ਵਿਚਕਾਰ। ਤੂੰ ਬੇਇੱਜ਼ਤੀ ਕਰਵਾਤੀ, ਬੇਇੱਜ਼ਤੀ ਕਰਵਾਤੀ ਯਾਰ ਉਹਨਾਂ ਸਾਡੇ ਬੰਦੇ ਨੇ ਬੇਇੱਜ਼ਤੀ ਕਰਵਾਤੀ ਵੀ ਤੜਕੇ ਤੜਕੇ ਬੇਇੱਜ਼ਤੀ ਕਰਵਾਤੀ।
ਦੋ ਵਾਰੀ ਪਹਿਲਾਂ ਲਾਈ ਇਹਨੇ। ਨਾ ਨਾ, ਦੋ ਵਾਰੀ ਉਹਨੇ ਲਾਤੀ, ਦੋ ਵਾਰੀ ਤੇ ਨਹੀਂ, ਇੱਕ ਵਾਰ ਤੈਂ ਲਾਤੀ ਸੀ, ਉਦੋਂ ਉਹਨੇ ਚੱਕ ਕੇ ਦੁਬਾਰੇ ਤੇਰੀ ਤੂੰ ਹੀ ਲਾਤ।
ਨਹੀਂ, ਆਹ ਇੱਕ ਵਾਰੀ। ਹਾਂ, ਠੀਕ ਆ, ਦੋ ਵਾਰੀ
ਦੂਜੀ ਵਾਰੀ ਆ ਹੁਣ ਲਾ ਗਿਆ।
ਦੋ
ਨਾ, ਉਹਦਾ ਮੈਂ ਉਹ ਹੋ ਗਿਆ ਨਾ, ਥੱਲੇ ਦਾ ਪਾਰ
ਉਹ ਤਾਂ ਥੱਲੇ ਡਿੱਗ ਪਿਆ, ਉਹ ਤਾਂ ਤੈਨੂੰ ਫੜੀ ਰੱਖਿਆ ਸੀ।
ਗੈਵੀ, ਗੈਵੀ ਓਏ।
ਓਏ, ਉਹ ਹੱਲ ਗਿਆ, ਉਹ ਡਿੱਗ ਪਿਆ ਉਹ।
ਗੈਵੀ, ਜਿਵੇਂ ਯਾਰ ਪਾਟੇ ਨੇ ਕਹਤਾ ਤੂੰ ਮੰਨ ਲਾ ਵਾ, ਜੇ ਪਾਟੇ ਨੇ ਕਹਤਾ ਬਸ ਤੂੰ ਮੰਨ ਲਾ, ਤੂੰ ਪਾਟੇ ਨੇ ਜਿਵੇਂ ਕਹਿੰਦਾ ਤੂੰ ਮੰਨ ਲੈ, ਤੂੰ ਇਹ ਗੱਲ ਨਾ ਟਾਲ ਪਾਟੇ ਦੀ, ਤੂੰ ਪਾਟੇ ਦੀ ਗੱਲ ਨਾ ਤੂੰ ਟਾਲ, ਤੂੰ ਪਾਟੇ ਦੀ।
ਓਏ ਤੇਰੀ ਭੈਣ ਦੀ ਡਾਂਗ, ਨਵਾਂ ਮੰਜਾ ਪੈ ਤੇਰਾ।
ਗਾਇਸ, ਹੱਲਾ ਗੁੱਲਾ ਹੋ ਗਿਆ। ਲੋ ਵੀ ਗਾਇਸ, ਆਪਾਂ ਸਵੇਰੇ ਤਿਆਰ ਬਿਆਰ ਹੋ ਕੇ ਜੀ ਆਪਾਂ ਪਹੁੰਚ ਗਏ ਕਾਲਜ। ਹੁਣ ਆਪਾਂ ਕਾਲਜ 'ਚ ਖੜੇ ਹਾਂ ਜੀ। ਦੇਖੋ ਆਪਣੀ ਗੈਂਗ ਬੈਠੀ ਹੈ।
ਉਹ ਇੱਧਰ ਟਪਾ ਦੇ।
ਤੇਰੇ ਬੈਗ ਚ ਪਾ ਜੋ।
ਕੀ ਤੇਰੇ ਐਸਾ ਕੈਸਾ ਕੀੜਾ ਹੋਏ।
ਲੋ ਜੀ ਮਿੱਤਰੋ, ਅੱਜ ਆਪਣਾ ਗੈਂਗ ਚੱਲਿਆ ਜੀ ਬੀੜ 'ਚ ਤੇ ਹੁਣ ਆਪਾਂ ਜਾ ਰਹੇ ਹਾਂ ਜੀ। ਓ ਯਾਰ, ਲੋ ਜੀ ਮਿੱਤਰੋ, ਅੱਜ ਆਪਣਾ ਗੈਂਗ ਜਾ ਰਿਹਾ ਸੀ ਬਰਬਰ ਬੀੜ 'ਚ ਤੇ ਅੱਜ ਆਪਣਾ ਗੈਂਗ ਹੈ ਕੰਪਲੀਟ। ਤੇ ਹੁਣ ਆਪਾਂ ਚੱਲਦੇ ਹਾਂ।
ਉੱਥੇ ਬਈ ਕਲੈਰੀ ਮੋੜ ਮੋੜ
ਟਰਾਲੀ ਵਾਲਾ ਆਉਂਦਾ ਓਏ ਹੈ। ਹਾਂ, ਫਟਫਟ ਹੀ ਆਉਂਦਾ।
ਆ ਖੜ ਜਾ ਮੁੰਡਿਆ।
ਟਾਈਮ ਹੋਇਆ ਜੀ।
ਲੋਕ।
ਉਹ ਟਰੈਕਟਰ ਕਹਾਵਾਂਗੇ ਆਪਾਂ। ਦੇਖੋ ਜੀ, ਜਾ ਰਹੇ ਹਾਂ ਆਪਾਂ। ਚਲੋ, ਸਮੇਂ ਕਹੇ ਲੱਗ ਰਿਹਾ ਐਡਵੈਂਚਰ।
ਹੈ
ਭੱਜ ਕੇ ਚੱਲ ਯਾਰ।
ਹਾਂਜੀ ਬਾਬੇ, ਆ ਮੋਟਰਸਾਈਕਲ ਜਾਣੇ ਬਹਿ ਕੇ ਬਗਲ ਮੋਟਰਸਾਈਕਲ ਨਾਲ।
ਵਲੌਗ ਚ ਵਲੌਗ ਓਏ।
ਬਸ ਓਏ, ਵੀਡੀਓ ਬਣਾ ਰਿਹਾ ਬਸ। ਬਸ ਬਸ। ਓਏ ਆ ਜਾਓ। ਪਿਆ ਮੈਂ ਤੁਰ ਪੂਰਾ ਯਾਰ। ਦੇਖੋ ਜੀ ਮੌਸਮ ਕਿੰਨਾ ਘੈਂਟ ਆ। ਟਿਕ ਜਾ। ਲੋ ਜੀ ਮਿੱਤਰੋ, ਟਰੈਕਟਰ ਨੂੰ ਰੋਕਣਗੇ ਇਹ ਮਤਲਬ।
ਭੈਣ ਦੇ ਨਾ ਉਦੋਂ ਦਾ ਬਾਉਂਡਰ ਆ ਕੇ ਉਹਦੀ ਬਹਿ ਜਾਏ।
ਦੇਖੋ ਜੀ, ਟਰੈਕਟਰ ਨੂੰ ਰੋਕਣਗੇ ਮਤਲਬ ਇਹ।
ਉੱਥੇ ਚਾਰ।
ਚਲੋ ਚਲੋ
ਹਾਂਜੀ, ਬਹਿਣਾ ਜਾਈਏ, ਖੜਨਾ ਜਾਈਏ ਓਏ।
ਦੇਖੋ ਬਈ ਸਾਡਾ ਐਡਵੈਂਚਰ ਤੁਹਾਨੂੰ ਅੱਜ ਵੀਡੀਓ ਵਿੱਚ ਤੁਹਾਨੂੰ ਅੱਜ ਬਹੁਤ ਬਹੁਤ ਹੀ ਜ਼ਿਆਦਾ ਐਡਵੈਂਚਰ ਘੈਂਟ ਮਿਲਣ ਦੇਖਣਗੇ।
ਵੀਡੀਓ ਬਣ ਰਹੀ ਹੈ।
ਦੇਖੋ ਜੀ। ਲੋ ਜੀ ਮਿੱਤਰ, ਆਪਣਾ ਗੈਂਗ ਉਤਰ ਗਈ ਟਰੈਕਟਰ 'ਚ। ਹੁਣ ਤੁਰ ਕੇ ਸਫ਼ਰ ਕਰਨ ਵਾਲੇ ਪਾਸੇ ਸਿਰਫ ਥੋੜਾ ਜਿਹਾ ਰਾਹ ਹੀ ਆਪਣਾ ਤੋਂ ਜਾਣ ਨੂੰ। ਤੇ ਜੀ ਆਪਾਂ ਹੁਣ ਚੱਲਦੇ ਹਾਂ ਅੰਦਰ।
ਓਏ ਉਹ ਆ ਰਹੇ ਆ, ਅਸੀਂ ਗੱਡੀ ਤੇ ਆ ਰਹੇ ਆ, ਉਹ ਲਾਈ ਆੜੀ ਹੋਈ।
ਹਾਂ ਹਾਂ ਹਾਂ।
ਉਹ ਪ੍ਰੈਸ ਵੀ ਚਲਾ ਬੰਦ ਕੋਲ।
ਲੋ ਜੀ ਮਿੱਤਰੋ, ਆਪਾਂ ਜੀ ਪਹੁੰਚ ਗਏ ਆਪਣੀ ਅੰਦਰ ਬੀੜ 'ਚ। ਤੇ ਦੇਖੋ ਜੀ, ਆਪਣਾ ਹੈਗਾ ਐਡਵੈਂਚਰ ਲੰਬਾ ਤੇ ਆਪਾਂ ਪਹਿਲਾਂ ਹੀ ਆਪਣੇ ਤੂੰ ਫੋਨ ਕਰਦੇ ਉਹਨੂੰ। ਲੋ ਜੀ, ਦੇਖੋ ਜੀ ਮਿੱਤਰੋ ਬੀੜ ਤੇ ਬਹੁਤ ਹੀ ਘੈਂਟ ਘੈਂਟ ਐਡਵੈਂਚਰ ਕਰਾਵਾਂਗੇ ਤੁਹਾਨੂੰ ਤੇ ਦਿਖਾਵਾਂਗੇ ਤੁਹਾਨੂੰ ਕੀ ਅੰਦਰ ਮਾਹੌਲ ਆ ਬੀੜ ਦਾ। ਬਣੇ ਰਹੋ ਵੀ ਵੀਡੀਓ ਦੇ ਨਾਲ ਨਾਲ।
ਬਣੇ ਰਹੋ ਸਾਡੇ ਬਲੌਗ ਨਾਲ।
ਯੈਸ। ਲੋ ਜੀ ਮਿੱਤਰੋ, ਅਸੀਂ ਹੁਣ ਚੱਲੇ ਡਿਸਪੋਜ਼ਲ ਗਲਾਸ ਲੈਣ। ਕਹਿੰਦੇ ਕੋਕ ਦੀ ਬੋਤਲ, ਕਹਿੰਦੇ 2 ਲੀਟਰ ਵਾਲੀ ਮੁੰਡੇ ਲੈ ਆਏ। ਕਹਿੰਦੇ ਉਹ ਤਾਂ ਕਿਵੇਂ ਪੀਵਾਂਗੇ, ਗਲਾਸ ਲਿਆਓ ਕਹਿੰਦੇ ਪੰਜ ਸੱਤ ਆਪਾਂ। ਤੇ ਆਪਾਂ ਹੁਣ ਗਲਾਸ ਲੈਣ ਚੱਲੇ ਆ। ਅੱਜ ਦਾ ਐਡਵੈਂਚਰ ਸਾਡਾ ਬਹੁਤ ਲੰਬਾ ਹੋਣਾ ਬਈ। ਇਹ ਦੇਖੋ ਜੀ, ਇੱਥੋਂ ਨਹੀਂ ਕਿ ਅੰਦਰ ਵੜ ਦਿੰਦੇ ਆਪਾਂ ਵੀੜ ਤੇ। ਹੁਣ ਆਪਾਂ ਚੱਲਦੇ ਹਾਂ ਆਪਾਂ ਅੰਦਰ, ਸੌਰੀ ਬਾਹਰ ਤੋਂ, ਆਪਾਂ ਡਿਸਪੋਜ਼ਲ ਗਲਾਸ ਲੈ ਕੇ ਆਉਂਦੇ ਹਾਂ, ਤੁਹਾਨੂੰ ਅੰਦਰ ਜਾ ਕੇ ਮਿਲਦੇ ਹਾਂ। ਲੋ ਜੀ ਮਿੱਤਰੋ, ਆਪਾਂ ਨੇ ਵੀਰੇ ਸਮਾਨ ਭਰ ਲਿਆ ਆਪਾਂ ਜੇਬਾਂ 'ਚ, ਇਹ 'ਚ ਵੀ ਪਾ ਲਿਆ, ਇੱਧਰ ਵੀ ਪਾ ਲਿਆ। ਹੁਣ ਖੁੱਲ੍ਹਾ ਲੈ ਲਿਆ ਸਮਾਨ। ਤੇ ਹਜੇ ਬੰਦੇ ਵਗ ਗਿਆ ਨਾ ਉਹ ਗਾਹਾਂ ਨਾ, ਉਹ ਫੋਨ ਤਾਂ ਲਾ, ਕਿੱਥੇ ਨੇ ਉਹ?
ਲਾਈਆਂ
ਕਹਿ ਵੀ ਸਾਈਡ ਤੇ ਖੜ ਜਾਓ ਹੋ ਕੇ।
ਅੱਗੇ ਲੰਘ ਗਏ ਹੋਣਗੇ।
ਹਾਂ, ਮੈਂ ਲਾਉਣਾ ਕੱਸੂ ਨੂੰ। ਮਿੱਤਰੋ, ਆਪਾਂ ਤੁਹਾਨੂੰ ਮਿਲਦੇ ਹਾਂ, ਆਪਾਂ ਫੋਨ ਫਾਨ ਲਾ ਲਈਏ ਆਪਾਂ, ਅਸੀਂ ਇਕੱਲੇ ਰਹਿ ਗਏ ਦੋਨੇ, ਤੇ ਆਪਾਂ ਤੁਹਾਨੂੰ ਮਿਲਦੇ ਹਾਂ। ਲੋ ਜੀ ਮਿੱਤਰੋ, ਜਮਾ ਆਪਾਂ ਐਂਟਰ ਕਰ ਗਏ ਇੱਧਰ ਨਰਸਿੰਗ, ਇੱਧਰ ਫੁੱਲ ਬੂਟੇ ਵਗੈਰਾ ਨੇ ਸਭ। ਤੇ ਆਪਾਂ ਇੱਧਰ ਪਹੁੰਚ ਗਏ, ਆਪਾਂ ਅੰਦਰ ਐਂਟਰ ਕਰ ਗਏ ਆਪਾਂ। ਵੈਸੇ ਤਾਂ ਆਪਾਂ ਨੂੰ ਵੀਰੇ ਲੱਗ ਰਿਹਾ ਡਰ ਹੀ, ਕਿਉਂਕਿ ਇਸ ਜੰਗਲ ਥੋੜ੍ਹਾ ਹੈਗਾ ਸੁੰਨ ਸੁਨਾਈ ਆ। ਠੀਕ ਹੋ ਗਿਆ ਤਾਂ ਅਸੀਂ ਸਾਡੀ ਗੈਂਗ ਵੀ ਨਾਲ ਆ, ਅਸੀਂ ਪਿੱਛੇ ਦੋ ਜਣੇ ਅਸੀਂ ਰਹਿ ਗਏ ਆ। ਦੇਖੋ ਜੀ, ਮੇਰਾ ਜੂਸ ਕਹਾਂ ਹੈ? ਦੇਖੋ ਜੀ, ਇੱਕ ਬੰਦਾ ਸਾਨੂੰ ਮਿਲ ਗਿਆ, ਸਾਨੂੰ ਹੁਣ ਹੌਸਲਾ ਹੋ ਗਿਆ ਵੀ ਸਾਡੇ ਨਾਲ ਇੱਕ ਬੰਦਾ ਹਜੇ ਹੋਰ ਵੀ ਹੈਗਾ ਇੱਥੇ ਖੜਾ ਗਾ। ਤੇ ਆਪਣਾ ਗੈਂਗ ਦਿਖਾਉਣੇ ਆਪਣਾ ਇੱਥੇ ਕਿੱਥੇ ਖੜਾ ਗਾ। ਆਹ ਦੇਖੋ ਜੀ, ਕਿੰਨੀ ਡਰਾਵਨੀ ਪਲੇਸ ਹੈ ਇਹ। ਕਿੰਨੇ ਕਿੰਨੇ ਕਿਹੜੇ ਕਿਹੜੇ ਮੇਰੇ ਭਰਾ ਵੀ ਇੱਥੇ ਆ ਕੇ ਗਏ ਹੋਏ ਨੇ ਆਹ ਥਾਂ ਤੇ ਵੀ। ਤੇ ਉਹ ਆਪਣੇ ਖੜੇ ਨੇ ਆਪਣੇ ਨਾਲ ਦੇ ਯਾਰ ਦੋਸਤ, ਤੇ ਆਪਾਂ ਉਹਨਾਂ ਕੋਲ ਚੱਲਦੇ ਹਾਂ ਤੇ ਆਪਾਂ ਤੁਹਾਨੂੰ ਮਿਲਦੇ ਹਾਂ 15-20 ਮਿੰਟ ਤੋਂ ਬਾਅਦ। ਆਹ ਦੇਖੋ ਜੀ, ਇਹ ਝੀਲ Badbar ਦੇ ਵਿੱਚ ਮੌਜੂਦ ਹੈ ਹਜੇ ਵੀ। ਦੇਖੋ ਜੀ, ਖਾਣੇ ਖਾਣੇ ਜੰਗਲੀ ਜੰਗਲ ਆ ਜੀ, ਕੁਛ ਨਹੀਂ ਇੱਥੇ ਹੈਗਾ ਜੀ, ਨਾ ਸੜਕ ਦਾ ਕੁਛ ਹੋਰ ਆ। ਦੇਖੋ ਜੀ,
ਇਹਨੂੰ ਟਿੱਗੇ ਦੇ ਵਿੱਚ ਲੈ ਆਣਗੇ।
ਦੇਖੋ ਜੀ, ਚਾਰੇ ਪਾਸੇ ਜੰਗਲ ਹੀ ਜੰਗਲ ਆ ਜੀ। ਓਏ ਜਸਕਰਨ, ਆ ਜਾਓ ਆ ਜਾਓ ਆ ਜਾਓ ਆ ਜਾਓ। ਹਲੋ, ਗੁਰਮਨ ਗੁੱਸਾ ਆ ਗਿਆ ਜੀ ਥੋੜਾ ਜਿਹਾ, ਤਾਂ ਵਿੱਚ ਦੀ ਬਲੌਗ ਕਰਨਾ ਪਿਆ ਬੰਦ, ਤੇ ਲੜ ਪਈ ਸਿਮਰ ਤੇ ਗੁਰਮਨ। ਤੇ ਹੁਣ ਜਮਾ ਸ਼ਾਂਤ ਮਾਹੌਲ ਆ। ਤੇ ਦੇਖੋ ਜੀ,
ਹੱਥਾਂ ਦੇ ਫਾਲਾ ਥੱਲੇ ਹੋ ਗਿਆ ਸੀ ਓਏ।
ਸਾਰੇ ਜਣੇ ਕਮੈਂਟ ਕਰਕੇ ਦੱਸੋ ਬਈ ਇਹ ਕੀ ਚੀਜ਼ ਹੈ। ਤਾਂ ਤੈਨੂੰ ਝੀਲ ਕਹਿੰਦੇ ਨੇ, ਬਾਕੀ ਤੁਸੀਂ ਦੱਸੋ ਕਮੈਂਟ ਕਰਕੇ ਤੁਸੀਂ ਕੀ ਕਿਹਾ ਇਹਨੂੰ। ਪਹਿਲਾਂ ਮਗਰ ਵੀ ਪੈਣਗੇ ਆਪਣੇ ਹੈ।
ਇਹ ਵਲੌਗ ਲੰਬਾ ਜਾਣਾ ਗਾਇਸ, ਤੁਸੀਂ ਦੇਖਦੇ ਜਾਓ। ਉਹ ਮੇਜਰ ਸੱਟਣਾ ਦੀ ਬਈ ਤੂੰ ਮੇਰੇ ਪੈਰ ਤੋਂ ਥੱਕ ਨਹੀਂ ਰਿਹਾ ਜੀ।
ਹਾਂ ਦੇਖੋ ਜੀ, ਜਾ ਰਹੇ ਆਪਾਂ ਅਗਲੇ ਐਡਵੈਂਚਰ। ਦੇਖੋ ਉਧਰ ਢੱਠੀ ਢੱਠੇ ਨੇ ਬੀੜ ਚ ਦੇਖੋ।
ਪੰਜਾਬ ਸ਼ਿੰਗਾਰ ਹੈ ਮੇਰੇ ਵੀਰੋ। ਉਹ ਉੱਤੇ ਜਾਂਦਾ ਕੋਈ ਨਹੀਂ ਜਾਂਦਾ ਹੈਗਾ।
ਦੇਖੋ ਜੀ ਇੱਥੇ ਜੀ ਹੁਣ ਆ ਤਾਂ ਗਏ, ਦੇਖੋ ਕਿਵੇਂ ਨਿਕਲਾਂਗੇ ਅਸੀਂ।
ਕਿੱਥੇ ਚੜ ਜਾਣਾ ਸੀ। ਐਡਵੈਂਚਰ ਕਰਨਾ ਆਇਆ ਆਪਾਂ ਤਾਂ।
ਇਹ ਤੋਤਾ ਫੜਕਦਾ ਕੱਲਾ ਇੱਥੇ। ਦੇਖੋ ਜੀ, ਉਹ ਪਹਿਲੇ ਬੋਲ ਤੁਰ ਪੈਣ ਨਾਲ ਨੀ ਦੂਜੀ ਪੁੱਛਦੇ ਨਾ। ਲੋ ਜੀ ਮਿੱਤਰੋ, ਆਪਾਂ ਭੂਲ ਭੁਲਈਏ ਚ ਵੜ ਗਏ। ਇੱਧਰ ਕੁਛ ਨਹੀਂ ਪਤਾ ਲੱਗ ਰਿਹਾ ਕਿੱਧਰ ਵੜ ਗਏ।
ਟੂਰਿਸਟ ਹਾਊਸ ਉਹ ਇਧਰੋਂ ਡਿਸਲਾਈਕ ਦਿਖਾਈਏ।
ਲੋ ਜੀ ਮਿੱਤਰੋ, ਆਪਾਂ ਨੂੰ ਫਾਈਨਲੀ ਆਪਾਂ ਨੂੰ ਰਸਤਾ ਮਿਲ ਗਿਆ। ਆਪਾਂ ਬਹੁਤ ਟਾਈਮ ਬਾਅਦ ਆਪਾਂ ਰਸਤਾ ਲੱਭਿਆ ਤੇ ਬਹੁਤ ਹੀ ਔਖਾ ਐਡਵੈਂਚਰ ਸੀ ਬਈ ਇਹ। ਇਹੀ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ।
ਹੋਰ ਵੀਰੇ, ਸਾਰੇ ਗੁੰਮ ਗਏ ਸੀਗੇ ਜੰਗਲ 'ਚ।
ਤੇ ਵੀ ਹੁਣ ਆ ਗਏ ਆਪਾਂ ਬਾਹਰ ਨੂੰ, ਬਾਹਰ ਤੇ ਥੋੜਾ ਪੈਸ ਮੁੜ ਕੇ ਆਪਾਂ ਸਿੱਧਾ ਨਰਸਰੀ ਚ ਇਹ ਆਪਾਂ ਜਾ ਕੇ ਕਰਦੇ ਆਪਾਂ ਗੱਲ।
ਮੈਂ ਤੇਰੇ ਤੇ ਚੜਦਾ ਯਾਰ।
ਲੋ ਜੀ ਮਿੱਤਰੋ, ਆਪਾਂ ਬੀੜ ਤੋਂ ਨਿਕਲ ਆਏ ਤੇ ਹੁਣ ਆਪਾਂ ਚੱਲੇ ਹਾਂ ਕਾਲਜ। ਤੇ ਹੁਣ ਆਪਾਂ ਚੱਲਦੇ ਹਾਂ ਕਾਲਜ ਦੇ ਅੰਦਰ ਚੱਲਦੇ ਹਾਂ ਤੇ ਆਪਣਾ ਲੈਕਚਰ ਲੱਗਿਆ ਪਿਆ ਹਨਾ, ਲੈਕਚਰ ਲੱਗਿਆ, ਆਪਾਂ ਤੁਹਾਨੂੰ ਅੰਦਰ ਲੈ ਕੇ ਤੁਹਾਨੂੰ ਚੱਲਦੇ ਹਾਂ ਤੇ ਆਪਾਂ ਤੁਹਾਨੂੰ ਅੰਦਰ ਜਾ ਕੇ ਮਾਹੌਲ ਦਿਖਾਉਂਦੇ ਹਾਂ। ਬਣੇ ਰਹੇ ਵੀਡੀਓ ਦੇ ਨਾਲ ਨਾਲ ਸਾਰੇ ਜਾਣੇ। ਤੁਸੀਂ ਮੈਂ ਬਲੌਗ ਦੇਖਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਕੇ ਸ਼ੇਅਰ ਕਰੋ ਤੇ ਚੈਨਲ ਨੂੰ ਦੱਬ ਕੇ ਜਾਣੇ ਸਪੋਰਟ ਕਰਿਆ ਕਰੋ। ਤੇ ਆਪਾਂ ਰਸਤੇ 'ਚ ਜਾ ਰਹੇ ਹਾਂ, ਤੋਂ 10 ਤੋਂ 15 ਮਿੰਟ ਆਪਾਂ ਨੂੰ ਲੱਗਣਗੇ ਤੇ ਫਿਰ ਆਪਾਂ ਤੁਹਾਨੂੰ ਚੱਲਦੇ ਹਾਂ ਅੰਦਰ ਲੈ ਕੇ। ਲੋ ਜੀ ਮਿੱਤਰ, ਆਪਾਂ ਨੂੰ ਕਾਲਜ ਤੋਂ ਮਿਲ ਗਿਆ ਛੁੱਟੀ ਤੇ ਅਸੀਂ ਜਾ ਰਹੇ ਹਾਂ ਘਰ। ਤੇ ਆਪਾਂ ਜਾ ਕੇ ਦੇਖਦੇ ਹਾਂ ਕੀ ਮਾਹੌਲ ਆ ਘਰ। ਤੇ ਆਪਾਂ ਹੁਣ ਲੱਗਿਆ ਬਲੌਗ the and ਕਰਨ ਬਈ। ਜਿਹਨੇ ਜਿਹਨੇ ਮੇਰਾ ਪਹਿਲਾਂ ਬਲੌਗ ਨਹੀਂ ਦੇਖਿਆ ਤਾਂ ਜਾ ਕੇ ਬਲੌਗ ਦੇਖੋ, ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ ਕਰੋ ਸਬਸਕ੍ਰਾਈਬ। ਤੇ ਮੁਲਾਕਾਤ ਕਰਨ ਇੱਕ ਨਵੇਂ ਬਲੌਗ ਦੇ ਵਿੱਚ। Tata, see you, bye bye.